ਸੁਨਸਾਨ ਥਾਂ ਦੇ ਉੱਪਰ ਦਰਖਤ ਦੇ ਨਾਲ ਲਟਕੀ ਹੋਈ ਇੱਕ ਲਾਸ਼ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਤੇ ਮੁਹੱਲੇ ਦੇ ਵਿੱਚ ਜਿੱਥੇ ਸਨਸਨੀ ਫੈਲ ਗਈ ਹੈ, ਤਾਂ ਉੱਥੇ ਹੀ ਲੋਕ ਵੀ ਦਹਿਲ ਉੱਠੇ ਨੇ। ਦਰਅਸਲ ਇੱਕ ਲਾਸ਼ ਬਾਰੇ ਜਦੋਂ ਪਤਾ ਲੋਕਾਂ ਨੂੰ ਲੱਗਿਆ ਤਾਂ ਇਸ ਦੀ ਸੂਚਨਾ ਤੁਰੰਤ police ਨੂੰ ਦਿੱਤੀ ਗਈ ਤੇ police ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਹੈ। ਲੇਕਿਨ ਜਦੋਂ ਇਸ ਮੌਕੇ ਲੋਕ ਤੇ police ਲਾਸ਼ ਦੇ ਕੋਲ ਪਹੁੰਚੇ ਤਾਂ ਲਾਸ਼ ਕਾਫੀ ਪੁਰਾਣੀ ਲੱਗ ਰਹੀ ਸੀ ਤੇ ਉਸ ਦੇ ਉੱਪਰ ਮੱਖੀਆਂ ਹੀ ਮੱਖੀਆਂ ਬੈਠੀਆਂ ਹੋਈਆਂ ਸੀ ਤੇ ਲੋਕਾਂ ਦਾ ਇੱਥੇ ਖੜਨਾ ਵੀ ਦੁੱਭਰ ਹੋ ਰਿਹਾ ਸੀ। ਲੇਕਿਨ ਕਿਵੇਂ ਨਾ ਕਿਵੇਂ police ਵੱਲੋਂ ਇਸ ਲਾਸ਼ ਨੂੰ ਉਤਾਰਿਆ ਗਿਆ ਤੇ ਪੋਸਟਮਾਰਟਮ ਕਰਨ ਦੇ ਲਈ ਭੇਜ ਦਿੱਤਾ ਗਿਆ ਤੇ ਮਾਮਲਾ hoshiarpur ਦੇ ਮੁਹੱਲਾ ਪ੍ਰਤਾਪ ਨਗਰ ਦਾ ਦੱਸਿਆ ਜਾ ਰਿਹਾ ਹੈ, ਜਿੱਥੋਂ ਕਿ ਨੌਜਵਾਨ ਜੋ ਕਿ ਮਹਿਜ਼ ਪੱਚੀ ਸਾਲ ਦਾ ਦੱਸਿਆ ਜਾ ਰਿਹਾ ਹੈ ਤੇ ਉਸ ਦਾ ਛੇ ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਉਸ ਦੇ ਤਿੰਨ ਬੱਚੇ ਵੀ ਨੇ ਤੇ ਮੌਕੇ ਤੇ ਪਹੁੰਚੀ ਉਸ ਦੀ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹ ਰੋਂਦੀ ਹੋਈ ਝੱਲੀ ਨਹੀਂ ਜਾਂਦੀ। ਮਾਮਲੇ ਬਾਰੇ ਬੋਲਦੇ ਹੋਏ ਵਾਰਡ ਦੇ ਕਾਉਂਸਲਰ ਨੇ ਦੱਸਿਆ ਕਿ ਇਹ ਮਾਮਲਾ ਕਤਲ ਦਾ ਲੱਗ ਰਿਹਾ ਹੈ, ਲੇਕਿਨ police ਇਸ ਦੀ ਜਾਂਚ ਕਰ ਰਹੀ ਹੈ ਤੇ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ।
ਮੈਨੂੰ ਕਿਸੇ ਦੇ ਥਰੂ ਜਾਣਕਾਰੀ ਮਿਲੀ, ਕਿਸੇ ਲੇਡੀਜ਼ ਨੇ ਜਾ ਕੇ ਇਨਫੋਰਮ ਕੀਤਾ ਕਿ ਫਲਾਨੀ ਜਗ੍ਹਾ ਦੇ ਉੱਪਰ ਇੱਕ ਡੈੱਡ ਬੋਡੀ ਲਟਕੀ ਪਈ ਹੈ, ਜਿਹਦੀ ਅ, ਮਤਲਬ ਅ, ਕਾਫੀ ਦਿਨਾਂ ਦੀ ਉਹ ਦੱਸਿਆ ਜੋ ਆ ਕਿ ਫਿਰ ਮੌਕੇ ਦੇ ਉੱਤੇ ਦੇਖਿਆ ਕਿ ਇਸ ਨੂੰ ਦੇਖ ਕੇ ਇਹ ਜਾਪਦਾ ਹੈਗਾ ਕਿ ਇਹ ਜਿਹੜਾ ਹੈਗਾ ਕੁਝ ਵੀ ਇਹਦੇ ਉੱਤੇ ਟੀਕਾ ਟਿੱਪਣੀ ਕੀਤੀ ਨਹੀਂ ਜਾ ਸਕਦੀ, ਕਿਉਂਕਿ ਦੇਖਣ ਦੇ ਉੱਤੇ ਇਹ ਵੀ ਲੱਗਦਾ ਹੈਗਾ ਆ ਵੀ ਇਹ ਕਿਤੇ ਮਰਡਰ ਕਰਕੇ ਲਟਕਾ ਦਿੱਤੀ ਗਈ ਆ। ਜਿਸ ਹਿਸਾਬ ਨਾਲ ਉਹ ਟਾਹਣੀਆਂ ਬਰੀਕ ਬਰੀਕ ਟਾਹਣੀਆਂ ਦੇ ਨਾਲ ਲਟਕਿਆ ਪਿਆ ਆ, ਕੋਈ ਲੱਗਦਾ ਨਹੀਂ ਹੈਗਾ ਇਦਾਂ ਦਾ ਵੀ ਹੈਂਗ ਹੋ ਕੇ ਮਰਿਆ। ਔਰ ਇੱਥੇ ਇੱਕ ਲੜਕਾ ਹੁਣੇ ਥੋੜੀ ਦੇਰ ਪਹਿਲਾਂ ਆਇਆ ਸੀਗਾ ਔਰ ਉਹ ਦੱਸ ਕੇ ਗਿਆ ਕਿ ਮੈਂ ਇਹਨਾਂ ਨੂੰ ਜਾਣਦਾ, ਮੇਰੇ ਜੀਜਾ ਜੀ ਆ, ਥੋੜੇ ਦਿਨ ਪਹਿਲਾਂ ਲੜ ਕੇ ਇੱਥੋਂ ਘਰੋਂ ਚਲੇ ਗਏ ਆ। ਬਟ ਉਹ ਵੀ ਕੋਈ ਪੰਜ ਸੱਤ ਮਿੰਟ ਦੇ ਵਕਫੇ ਬਾਅਦ ਉਹ ਲੜਕਾ ਵੀ ਇੱਥੋਂ ਗਾਇਬ ਹੋ ਗਿਆ। ਇਸ ਕਰਕੇ ਕੁਝ ਭੇਦ ਭਰੇ ਹਾਲਾਤ ਹੀ ਇਸ ਡੈੱਡ ਬੋਡੀ ਦੇ ਜਾਪਦੇ ਹੈਗੇ ਆ। ਕੁਝ ਵੀ ਕਿਹਾ ਨਹੀਂ ਜਾ ਸਕਦਾ ਵੀ ਇਹ ਕਿੱਦਾਂ ਡੈਥ ਹੋਈ ਆ, ਮਾਰਿਆ ਗਿਆ ਜਾਂ ਆਪ ਲਟਕਿਆ, ਇਹ ਹਜੇ ਅਣਸੁਲਝੀ ਜਿਹੀ ਕਹਾਣੀ ਹੈਗੀ ਹੈ।
ਇੱਥੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਆ, ਸਾਡੇ ਮੁਨਸ਼ੀ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਆ ਵੀ ਕਿੱਥੇ ਬੋਡੀ ਜਿਹੜੀ ਆ ਉਹ ਪੇੜ ਦੇ ਨਾਲ ਲਟਕੀ ਹੈਗੀ ਆ। ਉਹ ਅਸੀਂ ਇੱਥੇ ਮੌਕੇ ਤੇ ਪਹੁੰਚੇ ਆ, ਕਾਫੀ ਲੋਕ ਇਕੱਠੇ ਆ। ਆਇਡੈਂਟੀਫਾਈ ਜਿਹੜੀ ਬੋਡੀ ਹੋ ਗਈ ਆ, ਇਹਦਾ ਨਾਮ ਹੈਗਾ ਅਖਿਲੇਸ਼ ਪੁੱਤਰ ਸ਼ਤਰੂਘਨ ਸੈਣੀ, ਪ੍ਰਤਾਪ ਨਗਰ ਦਾ ਇਹ ਹੈਗਾ ਜੀ। ਤਿੰਨ ਇਹਦੇ ਬੱਚੇ ਆ, ਵਿਆਹਿਆ ਜੀ, ਉਮਰ ਇਹਦੀ ਪੱਚੀ ਸਾਲ ਕਰੀਬ ਦੱਸਦੇ ਆ। ਬਾਕੀ ਜਿਹੜੇ ਆ ਤਫਤੀਸ਼ ਜੋ ਵੀ ਸਾਹਮਣੇ ਤੱਤ ਆਉਂਦੇ ਆ। ਫਿਲਹਾਲ ਅਸੀਂ ਜਿਹੜੀ ਬੋਡੀ ਨੂੰ ਸਿਵਲ ਹਸਪੀਟਲ ਲਿਜਾ ਰਹੇ ਆ ਜੀ। ਥਾਣਾ ਮਾਡਲ ਟਾਊਨ ਤੋਂ ਆਏ ਆ। ਜੈ ਹਿੰਦ।
ਸਰ, ਲੋਕਾਂ ਵੱਲੋਂ ਕਤਲ ਦਾ ਵੀ ਖਦਸ਼ਾ ਜਿਹੜਾ ਕਿ ਜਤਾਇਆ ਜਾ ਰਿਹਾ ਹੈ।
ਇਹ ਅ, ਦੇਖਦੇ ਆ ਜੀ, ਬਾਕੀ ਤਫਤੀਸ਼ ਦੇ ਵਿੱਚ ਕੀ ਵੈਰੀਫਾਈ ਕਰ ਰਹੇ ਆ ਅਸੀਂ। ਵੈਸੇ ਤਾਂ ਫਿਲਹਾਲ ਉਹਨੇ ਦਰਖਤ ਦੇ ਨਾਲ ਰੱਸੀ ਪਾ ਕੇ ਲਟਕੇ ਆ ਜੀ।
ਬਾਕੀ ਜੋ ਤਫਤੀਸ਼ ਸਾਹਮਣੇ ਆਊਗੀ, ਉਹ ਆਪਾਂ ਅਮਲ ਚ ਲਿਆਵਾਂਗੇ ਜੀ।
Jagbani ਟੀਵੀ ਲਈ ਅਨੀਕੇਤ ਸ਼ਰਮਾ ਦੀ ਰਿਪੋਰਟ।